ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਚੱਲਦੀ ਹੈ ਜੀ ਬਹਾਈ ਦਾ ਕੰਮ, ਲੱਗੇ ਹੋਏ ਖੇਤਾਂ ਦੀ ਬਹਾਈ ਕਰਨ ਦੋਏ ਟਰੈਕਟਰਾਂ ਨਾਲ।
japi ਕਿੰਨੇ ਦੇ?
ਕੱਲ ਵੀ ਬਹਾਈ ਕਰੀ ਆ, ਅੱਜ ਵੀ ਲੱਗੇ ਹੋਏ ਬਹਾਈ ਕਰਨ। ਤੇ ਟਰੈਕਟਰ ਆਪਾਂ ਨੇ ਚੈੱਕ ਕਰ ਲਿਆ ਸੀਗਾ ਜਿਹੜਾ ਅੱਠ ਸੌ ਪਚਵੰਜਾ ਲਿਆ ਆਪਾਂ ਨੇ, ਵਧੀਆ ਇਕੱਠਾ ਇੱਕ ਵਾਰ ਚਾਰ ਪੰਜ ਘੰਟੇ ਚਲਾਤਾ ਸੀਗਾ। ਕੱਲ ਤੋਂ ਤਾਂ ਫਿਰ ਨਾਰਮਲ ਬਹਾਈ ਚੱਲਦੀ ਉਹ ਆ, ਅੱਜ ਵੀ ਲੱਗੇ ਹੋਏ ਬਹਾਈ ਕਰਨ। ਚਲੋ ਦਿਖਾਉਂਦੇ ਆ ਜੀ ਫਿਰ ਤੁਹਾਨੂੰ। ਚੱਲਦਾ ਜੀ ਬਹਾਈ ਦਾ ਕੰਮ, ਚੱਲਦੇ ਆ ਦੋਏ ਟਰੈਕਟਰ ਹਾਲੈਂਡ ਨਾਲ ਪੰਦਰਾਂ ਹਾਲ ਚੱਲਦੇ ਆ, ਅੱਠ ਸੌ ਪਚਵੰਜਾ ਨਾਲ ਗਿਆਰਾਂ ਹਾਲ ਲੱਗੇ ਹੋਏ ਜੀ ਵਾਹੁਣ। ਬਾਅਦ ਚ ਨਿਬੇੜ ਦਾਂਗੇ ਲਮਸਮ। ਅੱਜ ਕਰ ਦਾਂਗੇ ਜੀ ਗੇੜ ਵਿੱਚ ਬਹਾਈ ਦਾ ਕੰਮ। ਦੋਏ ਟਰੈਕਟਰਾਂ ਨਾਲ ਬਹਾਈ ਦਾ ਕੰਮ ਚੱਲਦਾ। ਲਗਭਗ ਪੰਦਰਾਂ ਅਠਾਰਾਂ ਕੁ ਕਿੱਲੇ ਰਹਿ ਗਏ ਵਾਹੁਣ ਨੂੰ, ਬਾਕੀ ਬਾਅਦ ਤੇ। ਅੱਠ ਸੌ ਪਚਵੰਜਾ ਵਧੀਆ ਚੱਲਦਾ, ਬਹੁਤ ਸੋਹਣੀ ਬਹਾਈ ਕਰਦਾ। ਪਹਿਲਾਂ ਵਾਲੇ ਅੱਠ ਸੌ ਪਚਵੰਜਾ ਨਾਲ ਤੋਂ ਬਹੁਤ ਜ਼ਿਆਦਾ ਫਰਕ ਆ ਇਹਦੇ 'ਚ, ਬਹਾਈ ਨੂੰ ਵਧੀਆ ਚੱਲਦਾ। ਪਨੀਰੀ ਕੰਨੀ ਆਏ ਸੀ ਗੇੜਾ ਮਾਰਨ, ਪਨੀਰੀ ਵਧੀਆ ਖੜੀ ਆਪਣੀ। ਕੁਝ ਥੋੜੀ ਜਿਹੀ ਅੱਜ ਹੋਰ ਬੀਜੀ ਸੀਗੀ, ਬਸ ਦੋ ਕੁ ਬੀਜ ਰਹਿ ਗਏ ਹੋਰ ਬੀਜਣ ਨੂੰ। ਉਸ ਤੋਂ ਬਾਅਦ ਮੱਕੀ ਵਾਲਿਆਂ ਜੋਗੀ ਬੀਜੂਗੇ ਫਿਰ ਪੰਦਰਾਂ ਸੌ ਨੌ। ਦਿਖਾਉਂਦੇ ਆ ਜੀ ਤੁਹਾਨੂੰ ਪਨੀਰੀ। ਆਹ ਖੜੀ ਆ ਜੀ ਆਪਣੀ ਪਨੀਰੀ। ਇੱਧਰ ਤੋਂ ਸ਼ੁਰੂ ਕਰੀ ਸੀਗੀ ਬੀਜਣੀ, ਇੱਧਰ ਨੂੰ ਬੀਜਦੇ ਆ ਗਏ। ਬਸ ਰਹਿ ਗਈਆਂ ਤਿੰਨ ਕੁ ਕਿਆਰੀਆਂ ਹੋਰ ਬੀਜਣ ਨੂੰ, ਜਿਵੇਂ ਪੰਜਾਹ ਕੁ ਕਿਲੋ ਬੀਜ ਰਹਿ ਗਿਆ ਜੀ ਬੀਜਣ ਨੂੰ। ਆਹ ਪਨੀਰੀ ਖੜੀ ਆ ਮੁੱਛਲ ਦੀ ਚੌਦਾਂ ਸੌ ਇੱਕ। ਉਸ ਤੋਂ ਅੱਗੇ ਆਹ ਕੱਤੀ ਖੜੀ ਆ, ਬਾਅਦ ਚ ਬੀਜੀ ਸੀਗੀ ਕੱਤੀ, ਕੁਛ ਕੱਤੀ ਇੱਧਰ ਬੀਜੀ ਹੋਈ ਆ ਕਿਆਰੀਆਂ ਵਿੱਚ। ਆਹ ਛੱਬੀ ਖੜੀ ਆ। ਉਸ ਤੋਂ ਅੱਗੇ ਇੱਕ ਸੌ ਬਾਈ ਆ, ਚੌਵੀ ਆ ਜੀ, ਅਠਾਈ ਆ। ਪਨੀਰੀ ਨੇ ਖੈਰ ਗਰੋਥ ਗਰੂਥ ਵਧੀਆ ਕਰੀ ਆ। ਹਲੇ ਇੱਕ ਯੂਰੀਆ ਪਾਇਆ ਜੀ ਆਪਾਂ ਨੇ ਪਨੀਰੀ ਵਿੱਚ, ਹੁਣ ਤੱਕ ਹੋਰ ਹਲੇ ਕੁਛ ਨਹੀਂ ਪਾਇਆ ਹੋਇਆ। ਇੱਕ ਯੂਰੀਆ ਲਾਤਾ ਸੀਗਾ, ਥੱਲੇ ਡੀਏਪੀ ਪਾਇਆ ਹੋਇਆ।
ਬਾਕੀ ਕੱਲ੍ਹ ਤੋਂ ਬੱਟਾਂ ਬੁੱਟਾਂ ਸਵਾਰਨ ਲੱਗ ਜਾਂਗੇ ਜੀ। ਬੱਟਾਂ ਪਾਉਣ ਨੂੰ ਰਹਿੰਦੀਆਂ ਹਲੇ, ਦਿਨ ਵੀ ਨੇੜੇ ਆ ਗਏ। ਬੱਟਾਂ ਬੁੱਟਾਂ ਸਵਾਰ ਦਾਂਗੇ ਹੁਣ। ਗੰਨੇ ਦਾ ਰੇਹ ਰੂ ਦਾ ਕੰਮ ਮੁੱਕ ਗਿਆ ਸੀਗਾ, ਥੋੜ੍ਹੇ ਜਿਹੇ ਗੰਨੇ ਵਿੱਚ ਰਹਿ ਗਿਆ ਰੇਹ ਪਾਉਣ ਨੂੰ, ਪਰ ਇਹਦਾ ਨਿਬੜ ਜੂਗਾ ਇੱਕ ਅੱਧੇ ਦਿਨ ਵਿੱਚ। ਮੈਂ ਕੱਲ੍ਹ ਤੋਂ ਬੰਦੇ ਰੱਖੇ ਹੋਏ ਆ ਨਾਲ ਦੋ ਹੋਰ, ਤੇ ਬੱਟਾਂ ਬੁੱਟਾਂ ਸਵਾਰ ਕੇ ਇੱਕ ਵਾਰ ਲਾ ਦਾਂਗੇ ਜੀ। ਮੁੜ ਕੇ ਫਾਇਦਾ ਰਹਿੰਦਾ ਝੋਨੇ ਮੌਕੇ। ਪਿਛਲੇ ਸਾਲ ਥੋੜ੍ਹਾ ਕੰਮ ਅਲਝ ਗਿਆ ਸੀਗਾ। ਪਿਛਲੇ ਸਾਲ ਪਾਈਪਲਾਈਨ ਦੱਬਣ ਲੱਗ ਗਏ ਤੇ ਇਹ ਮੋਟਰ ਪਰ ਪਾਈਪਲਾਈਨ ਦੇ ਦੱਬਣ ਦੇ ਚੱਕਰ ਵਿੱਚ ਵਿੱਚ ਖੇਤਾਂ ਨੂੰ ਬਸ ਤਵੀਆਂ ਦੀ ਪਾੜ ਕੱਢੀ ਹੋਈ ਤੀ, ਵਾਹੁਣ ਨੂੰ ਵੀ ਰਹਿ ਗਏ ਤੇ ਉਸ ਤੋਂ ਬਾਅਦ ਮੀਂਹ ਪੈ ਗਿਆ, ਖੇਤ ਵਾਹ ਨਹੀਂ ਹੋਏ, ਫਿਰ ਮੁੜ ਕੇ ਵਿੱਚੇ ਕੱਦੂ ਹੋਇਆ ਤਾਂ ਬੱਟਾਂ ਵੀ ਰਹਿੰਦੀਆਂ ਤੀਆਂ ਚਾਰ ਪੰਜ ਕਿੱਲਿਆਂ ਦੀਆਂ ਪਾਉਣ ਨੂੰ, ਮੈਂ ਕੱਦੂ ਕਰਕੇ ਹੀ ਪਾਈਆਂ ਸੀਗੀਆਂ ਵਿੱਚੇ। ਮੈਂ ਕਿਹਾ ਐਤਕੀਂ ਪਹਿਲਾਂ ਆਪਾਂ ਨਿਬੇੜ ਦਈਏ ਬੱਟਾਂ ਬੁੱਟਾਂ ਦਾ ਕੰਮ, ਫਿਰ ਥੋੜ੍ਹਾ ਟੈਨਸ਼ਨ ਫਰੀ ਜਿਹਾ ਹੋ ਜਾਂਦਾ ਕੰਮ। ਬਾਕੀ ਮਿਲਦੇ ਆ ਜੀ ਕਿਸੇ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।